ਸ਼ੈਂਗੀ ਸ਼ਰਾਬ ਪੀਣ ਵਾਲੇ ਹੋ ਜਾਓ ਸਾਵਧਾਨ ਕਿਤੇ ਤੁਸੀਂ ਤਾਂ ਨਹੀਂ ਨਕਲੀ ਹਾਈ ਬ੍ਰਾਂਡ ਸਕੋਚ ਬ੍ਰਾਂਡਾਂ ਦੇ ਹੋ ਰਹੇ ਸ਼ਿਕਾਰ ਲੁਧਿਆਣਾ ਦੇ ਆਪਕਾਰੀ ਵਿਭਾਗ ਨੇ ਕੀਤਾ ਸ਼ਰਾਬ ਘਟਾਲੇ ਦਾ ਪਰਦਾਫਾਸ਼ ਇਨਫੋਰਮੇਸ਼ਨ ਤੇ ਅੱਜ 23 ਨੂੰ ਅਰुण ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ ਉਸ ਨੂੰ ਸਪੌਚਿਸ ਭਰ ਰਿਹਾ ਹੈਗਾ ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ ਤਾਂ ਉਸ ਤੇ ਕੀ ਕਹਿੰਦੇ ਹੈਗੇ Trap ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ ਉੱਥੇ ਅਰुण ਆਪ ਤਾਂ ਨਹੀਂ ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਟੱਕਣ ਜਿਹੜੇ ਹੈਗੇ ਨੇਗੇ 176 ਟੱਕਣ ਮਿਲੇ ਨੇ ਸਾਰੇ ਹਾਈ ਐਂਡ ਬ੍ਰਾਂਡਸ ਨੇਗੇ ਬਲੈਕ ਲੈਵਲ ਗਲੈਨ ਲਿਵਿਟ ਸ਼ਿਵਾਸ ਰੀਗਲ ਬਲੈਕ ਡੌਗ ਇਹਨਾਂ ਦੇ ਸਾਰਿਆਂ ਦੇ ਟੱਕਣ ਜਿਹੜੇ ਮਿਲੇ ਨੇਗੇ ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ہوئی ਠੀਕ ਹੈ ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ ਵੱਡੇ ਬ੍ਰਾਂਡਸ ਦੇ 100 ਪਾਈਪਰਸ ਤੋਂ ਉੱਪਰ ਵਾਲੇ ਸ਼ਿਵਾਸ 12 ਵੀ ਹੈਗੀ ਉਹਦੇ ਵਿੱਚ ਬਲੈਕ ਲੇਬਲ ਵੀ ਹੈਗੀ ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸੇਸ ਮਿਲੇ ਨੇਗੇ ਉਹ ਟੋਟਲ ਸਾਨੂੰ ਮਿਲੇ ਨੇਗੇ 164 ਕੀ ਜੀ ਛੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ ਜਿਵੇਂ ਮੈਕਡੋਨਲਡ ਹੋਗੀ ਰਾਇਲ ਸਟੈਗ ਹੋਗੀ ਗ੍ਰੈਂਡ ਅਫੇਅਰ ਹੋਗੀ ਹੈਗੀ ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ ਉਹਨਾਂ ਦੇ ਉੱਪਰ ਕਿਊ ਆਰ ਕੋਡ ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ ਕਿੱਥੇ ਤੱਕ ਜਾ ਰਹੀਆਂ ਸੀਗੀਆਂ ਹੋਲ ਸੇਲਰ ਤੋਂ ਬਾਅਦ ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ ਤੇ 48 ਐਪ੍ਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦੇ ਕੀ ਕਹਿੰਦੇ ਨੇ ਉੱਪਰ ਕਿਊ ਆਰ ਕੋਡ ਲੱਗਿਆ ਹੋਵੇਗਾ ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ ਇੱਕ ਭਰੀ ਹੋਈ ਹੈਗੀ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਐ ਤੇ ਬਾਕੀ ਖਾਲੀ ਹੋਈ ਹੈਗੀ ਖਾਲੀ ਪਈਆਂ ਨੇਗੀਆਂ ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਪੋਚਸ ਦੀਆਂ ਉਹ ਮਿਲੀਆਂ ਨੇਗੀਆਂ ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ ਸ਼ਿਵਾਸ 12 ਸ਼ਿਵਾਸ 18 ਬਲੈਕ ਲੇਬਲ ਬਲੈਕ ਐਂਡ ਵਾਈਟ ਇਹ ਸਾਰੇ ਹੈਗੇ ਨੇਗੇ ਸੋ ਅਰुण ਗੋਸਵਾਮੀ ਇੱਥੇ ਹੀ ਇਜ਼ ਨਾਟ ਅਵੇਲੇਬਲ ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਫ ਤੇ ਵੀ ਕੋਈ ਲੋਕੇਸ਼ਨ ਜਿਹੜੀ ਆ ਮਾ ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ ਲੋਹਾਰਾ ਕਗਨਵਾਲ ਦੇ ਤੇ ਮਤਲਬ ਆ অলਮੋਸਟ ਕਨਵਾਲ ਦੇ ਵਿੱਚ ਪੈ ਜਾਂਦੀ ਹੈਗੀ ਹੈਗੀ ਤੇ ਹੋਰ ਕੁਝ ਪੁੱਛਣਾ ਚਾਹੂੰਗਾ ਇਹਦੇ ਇਲਾਵਾ ਜੀ ਆ ਦੂੰਗੋ ਸੌਮੇ ਦੇ ਪਹਿਲਾਂ ਵੀ ਕੀ ਪਰਚਾ ਹੈ ਹਾਂ ਜੀ ਇੱਕ ਪਰਚਾ ਉਹਦੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉੱਤੇ ਹੋਇਆ ਹੋਏਗਾ ਬਾਈਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ ਰਿਕਵਰ ਕੀਤੇ ਗਏ ਸੀ ਫੜੀਆਂ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ ਠੀਕ ਠੀਕ ਥੈਂਕ ਯੂ